ਦੋਸਤੋ, ਕਿਸੇ ਸਿਆਣੇ ਨੇ ਸੱਚ ਕਿਹਾ ਵੀ ਬੰਦੇ ਨੂੰ ਦੋ ਚੀਜ਼ਾਂ ਲੈ ਕੇ ਬੈਠਦੀਆਂ, ਜਾਂ ਗਰੀਬੀ ਤੇ ਜਾਂ ਬਿਮਾਰੀ। ਇਹ ਜਿਹੜੇ ਤੁਸੀਂ ਬਜ਼ੁਰਗ ਹੋ, ਇਹ ਤੁਸੀਂ ਦੇਖ ਰਹੇ ਹੋ ਮੰਜੇ ਤੇ ਪਏ ਹੈ ਤੇ ਇਹਨਾਂ ਨੂੰ ਕੀ ਬਿਮਾਰੀ ਹੈ, ਗੱਲਬਾਤ ਕਰਾਂਗੇ। ਵੱਡਾ ਦੁੱਖ ਕੀ ਹੈ ਵੀ ਇਹਨਾਂ ਦੇ ਜਿਹੜਾ ਬੇਟਾ ਸੀ ਉਹਦੀ ਡੈਥ ਹੋ ਚੁੱਕੀ ਹੈ ਤੇ ਪਰਿਵਾਰ ਦੇ ਵਿੱਚ ਇਹ ਤਿੰਨ ਜੀ ਹੈ। ਇਹ ਇਹਨਾਂ ਦੇ ਨਾਲ ਮਾਤਾ ਜੀ। ਮਾਤਾ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਾਤਾ, ਠੀਕ ਹੋ ਮਾਤਾ?
ਸਤਿ ਸ਼੍ਰੀ ਅਕਾਲ।
ਠੀਕ ਹੋ ਜੀ? ਹਾਂ ਮਾਤਾ, ਪਰਿਵਾਰ ਦੇ ਵਿੱਚ ਕੌਣ ਕੌਣ ਹੈ ਜੀ ਆਪਣੇ?
ਇੱਕ ਮੈਂ ਆ, ਇੱਕ ਸਾਡਾ ਦੋਹਤਾ ਲਿਆ ਜੀ।
ਅੱਛਾ, ਇਹ ਦੋ ਦਾ ਹੈ ਜੀ?
ਹਾਂਜੀ।
ਇਹ ਦੋ ਤਾਂ ਅ, ਤੁਸੀਂ ਗੋਦ ਪਾਇਆ?
ਹਾਂਜੀ।
ਉਹ ਬਾਪੂ ਜੀ ਹੈ?
ਹਾਂਜੀ।
ਤੇ ਕੁੜੀਆਂ ਕਿੰਨੀਆਂ ਜੀ ਆਪਣੇ?
ਦੋ ਆ ਜੀ।
ਦੋ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਤੁਹਾਨੂੰ ਅਸੀਂ ਪਹਿਲਾਂ ਅ, ਦਿਖਾਵਾਂਗੇ। ਬਾਪੂ ਨੂੰ ਕੀ ਪ੍ਰੋਬਲਮ ਹੈ ਜੀ, ਕੀ ਬਿਮਾਰੀ ਹੈ ਬਾਪੂ ਜੀ ਨੂੰ?
ਬਾਪੂ ਬਿਮਾਰ ਹੀ ਰਹਿੰਦੇ, ਤਿੰਨ ਚਾਰ ਸਾਲ ਹੋ ਗਏ।
ਤਿੰਨ ਚਾਰ ਸਾਲ ਹੋ ਗਏ ਜੀ।
ਹਾਂਜੀ।
ਕਮਾਈ ਦਾ ਸਾਧਨ ਬ- ਬੇਬੇ ਜੀ?
ਕਮਾਈ ਕੌਣ ਕਰਨ ਵਾਲਾ, ਸਾਡੇ ਕੋਈ ਨਹੀਂ ਜੀ ਕਮਾਈ ਵਾਲਾ।
ਕੋਈ ਕਮਾਈ ਦਾ ਨਹੀਂ।
ਹਾਂਜੀ।
ਤੁਸੀਂ ਅ, ਦੋਨੇ ਜੀ ਹੋ?
ਦੋਨੇ ਜੀ ਹਾਂ।
ਆਹ ਦੇਖੋ ਬਾਈ, ਅਸੀਂ ਜਿਹੜੇ ਬਾਪੂ ਜੀ ਤੁਸੀਂ ਦੇਖ ਰਹੇ ਹੋ ਇੱਥੇ ਮੰਜੇ ਤੇ ਪਏ ਆ ਤੇ ਬੱਚੇ ਦਾ ਖਰਚਾ ਵੀ ਵਿਚਾਰਾ ਇਹ ਚੱਕਦੇ ਆ, ਬੱਚਾ ਅ, ਪੜ੍ਹਦਾ ਹੈ, ਸਾਰੀ ਗੱਲਬਾਤ ਕਰਾਂਗੇ। ਇਹ ਬੱਚੇ ਤੁਸੀਂ ਦੇਖ ਰਹੇ ਹੋ ਜੀ, ਇਹਨਾਂ ਦਾ ਇੱਥੇ ਹੀ ਰਸੋਈ ਹੈ ਤੇ ਇੱਥੇ ਹੀ ਸਾਰਾ ਜੋ ਵੀ ਹੈ, ਇੱਥੇ ਹੀ ਰੋਟੀ ਪਾਣੀ ਬਣਾਉਂਦੇ ਆ। ਅ, ਛੋਟਾ ਜਿਹਾ ਵਿਹੜਾ ਹੈ ਤੇ ਇੱਥੇ ਹੀ ਚੁੱਲ੍ਹਾ ਚੌਂਕਾ ਇਹਨਾਂ ਦਾ। ਆਪਾਂ ਬਈ ਇੱਕ ਤੁਹਾਨੂੰ ਨਾ ਕਮਰਾ ਦਿਖਾਉਣ ਜਾ ਰਹੇ ਹਾਂ। ਕਮਰਾ, ਕਮਰਾ ਨਹੀਂ ਕਹਿ ਸਕਦੇ, ਇਹ ਕਮਰੇ ਨੇ ਇੱਕ ਛੱਪੜ ਦਾ ਰੂਪ ਧਾਰਨ ਕੀਤਾ ਹੋਇਆ ਹੈ ਵੀ ਜਦੋਂ ਆਪਾਂ ਪਾਣੀ ਆਉਂਦਾ ਹੈ, ਮੀਂਹ ਆਉਂਦਾ ਹੈ, ਤਾਂ ਸਾਰਾ ਪਾਣੀ ਬਾਈ ਜੀ ਇਹ ਛੱਪੜ ਦੇ ਵਿੱਚ, ਅਹ ਛੱਪੜ ਵਾਲਾ ਜਿਵੇਂ ਛੱਪੜ ਹੀ ਕਹਿ ਸਕਦੇ ਹਾਂ, ਤਾਂ ਇਹ ਕਮਰੇ ਦੇ ਵਿੱਚ ਪਾਣੀ ਆਉਂਦਾ ਹੈ। ਤਾਂ ਇਹ ਜਿਹੜੇ ਕਮਰਾ ਹੈ, ਬਾਪੂ ਇੱਥੇ ਪੈਂਦੇ ਆ ਜੀ। ਆਹ ਤੁਸੀਂ ਦੇਖ ਲਓ, ਤੁਹਾਨੂੰ ਅਸੀਂ ਬਾਈ ਕੱਲੀ ਕੱਲੀ ਚੀਜ਼ ਘਰ ਦੇ ਹਾਲਾਤ ਦਿਖਾਵਾਂਗੇ। ਅ ਇਹ ਵੀਡੀਓ ਅਸੀਂ ਉਹਨਾਂ ਵੀਰਾਂ ਵਾਸਤੇ ਹੈ ਜਿਹੜੇ ਭਰਾ ਸਾਡੇ ਇਹਨਾਂ ਦੀ ਮਦਦ ਕਰਨਾ ਚਾਹੁੰਦੇ ਆ। ਤੁਸੀਂ ਸਾਡੀਆਂ ਵੀਡੀਓ ਦੇ ਵਿੱਚ ਇਹੀ ਚੀਜ਼ ਦੇਖਦੇ ਹੋ ਵੀ ਕਿ- ਕਿਸੇ ਨੂੰ ਅਹ, ਕਿਸੇ ਦੇ ਪਰਿਵਾਰ ਦੇ ਵਿੱਚ ਅਹ, ਕੋਈ ਦੇਖਭਾਲ ਕਰਨ ਵਾਲਾ ਹੈ ਨਹੀਂ ਜਾਂ ਕਿਸੇ ਦਾ ਕੋਈ ਪਰਿਵਾਰਕ ਮੈਂਬਰ ਹੈ ਨਹੀਂਗਾ। ਸੋ ਤੁਸੀਂ ਆਹ ਦੇਖੋ ਜੀ, ਆਹ ਦਰਵਾਜ਼ੇ ਟੁੱਟੇ ਹੋਏ ਆ ਵਿਚਾਰਿਆਂ ਦੇ। ਸਭ ਤੋਂ ਵੱਡੀ ਗੱਲ ਹੈ ਵੀ ਇਹਨਾਂ ਦੇ ਘਰ ਦੇ ਵਿੱਚ ਇਹ ਤਿੰਨ ਹੀ ਮੈਂਬਰ ਹੈ। ਆਪਾਂ ਬਾਪੂ ਜੀ ਨਾਲ ਗੱਲਬਾਤ ਕਰਾਂਗੇ। ਬੇਬੇ ਜੀ, ਪਹਿਲਾਂ ਸਾਨੂੰ ਇਹ ਦੱਸੋ ਵੀ ਤੁਹਾਡੀ ਉਮਰ ਕਿੰਨੀ ਹੈ ਜੀ?
ਹਾਂਜੀ।
ਤੁਹਾਡੀ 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 ਉਮਰ ਕਿੰਨੀ ਹੈ ਜੀ?
ਮੇਰੀ?
ਹਾਂਜੀ।
ਮੇਰੀ ਸੱਠ।
ਸੱਠ ਸਾਲ ਜੀ।
ਹਾਂਜੀ।
ਤੇ ਬਾਪੂ ਜੀ ਦੀ ਜੀ?
ਬਾਪੂ ਜੀ ਦੀ ਸੱਤਰ।
ਸੱਤਰ ਸਾਲ ਹੈ।
ਹਾਂਜੀ।
ਠੀਕ ਹੈ ਜੀ। ਤੇ ਬੇਬੇ ਜੀ, ਅ, ਕੁੜੀਆਂ ਆਪਣੀਆਂ, ਕੁੜੀਆਂ ਅ, ਕੁੜੀਆਂ ਕਿੱਡੀਆਂ ਕਿੱਡੀਆਂ ਆਪਣੀਆਂ?
ਕੁੜੀਆਂ ਜੀ ਵਿਆਹੀਆਂ ਮੇਰੇ ਪੇਕਿਆਂ ਨੇ, ਇਹ ਬਿਮਾਰ ਰਹਿੰਦੇ ਸੀ।
ਅੱਛਾ, ਪੇਕਿਆਂ ਨੇ ਵਿਆਹੀਆਂ ਜੀ।
ਕਦੇ ਹਾਂਜੀ, ਸਾਡੇ ਵੀ
ਮਤਲਬ ਤੁ- ਤੁਹਾਡੇ ਅ, ਤੁਹਾਡੇ ਕੋਲੇ ਵੀ ਅ, ਤੁਹਾਡੇ ਕੋਲੇ ਵੀ ਪੈਸੇ ਅ, ਪ- ਕੁੜੀਆਂ ਨੂੰ ਤੋਰਨ ਵਾਸਤੇ ਤੁਹਾਡੇ ਕੋਲੇ ਪੈਸਾ ਨਹੀਂ ਸੀਗਾ?
ਨਹੀਂ ਜੀ, ਮੇਰੇ ਪੇਕਿਆਂ ਨੇ ਕਰਿਆ ਸਾਰਾ।
ਪੇਕਿਆਂ ਨੇ ਵਿ- ਵਿਆਹ ਕੀਤਾ ਜੀ।
ਹਾਂਜੀ।
ਠੀਕ ਹੈ ਜੀ। ਤੇ ਹੁਣ ਅ, ਕੁੜੀਆਂ ਗੇੜਾ ਮਾਰ ਦਿੰਦੀਆਂ ਮਾਤਾ?
ਵਿਚਾਰੀਆਂ ਦਵਾਈ ਦਵਾ ਕੇ ਮੁੜ ਜਾਂਦੀਆਂ, ਆਉਂਦੀਆਂ ਜ਼ਰੂਰ ਆ।
ਠੀਕ ਹੈ ਜੀ। ਠੀਕ ਹੈ ਮਾਤਾ। ਮਾਤਾ, ਕਿੰਨਾ ਖਰਚਾ ਆ ਜਾਂਦਾ ਦਵਾਈ ਦਾ ਜੀ?
ਦਵਾਈ ਤੇ ਲੱਗ ਜਾਂਦੇ ਆ ਜੀ ਛੇ ਸੱਤ, ਛੇ ਸੱਤ ਲੱਗ ਜਾਂਦਾ।
ਹਾਂਜੀ? ਛੇ ਸੱਤ ਸੌ ਕਿ ਛੇ ਸੱਤ ਹਜ਼ਾਰ?
ਹਾਂਜੀ।
ਛੇ ਸੱਤ ਸੌ ਕਹਿ ਰਹੇ ਹੋ ਕਿ ਛੇ ਸੱਤ ਹਜ਼ਾਰ ਕਹਿ ਰਹੇ ਹੋ ਜੀ?
ਛੇ ਸੱਤ ਹਜ਼ਾਰ ਲੱਗ ਜਾਂਦਾ।
ਮਹੀਨੇ ਦਾ?
ਹਾਂਜੀ।
ਤੇ ਮਾਤਾ, ਰਾਸ਼ਨ ਪਾਣੀ ਦਾ ਖਰਚਾ ਫਿਰ ਜੀ, ਜਿਹੜਾ ਰਾਸ਼ਨ ਪਾਣੀ, ਤੁਹਾਡੀ ਕੋਈ ਪੈਨਸ਼ਨ ਵਗੈਰਾ ਜੀ?
ਕੱਲੀ ਪੈਨਸ਼ਨ ਮੇਰੀ ਲੱਗੀ ਹੈ, ਇਹ ਤੇਰੇ ਬਾਬੇ ਤਾਂ ਲੱਗੀ ਨਹੀਂ ਹੈਗੀ।
ਠੀਕ ਹੈ। ਹਰਜੀਤ, ਮਾੜਾ ਜਿਹਾ ਬਾਪੂ ਜੀ ਨੂੰ ਖੜਾ ਕਰ ਯਾਰ, ਬਾਪੂ ਜੀ ਨਾਲ ਵੀ ਗੱਲਬਾਤ ਕਰੀਏ। ਹਰਜੀਤ, ਆ ਮਾੜਾ ਜਿਹਾ।
ਮੈਂ ਤਾਂ ਕੂੜਾ ਕਾੜਾ
ਮੈਨੂੰ ਨਾ ਵਿੱਚ।
ਹਾਂ ਹਾਂ, ਨਹੀਂ, ਕੋਈ ਨਹੀਂ, ਕੋਈ ਨਹੀਂ।
ਸਿੱਟ ਕੇ ਜੀ ਰੋਟੀ ਪਾਣੀ ਦਿੰਦੇ ਆ ਮੈਨੂੰ।
ਇਹ ਦੇਖੋ ਜੀ, ਅਸੀਂ ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਠੀਕ ਆ ਜੀ।
ਹਾਂ ਬਾਪੂ, ਤੁਹਾਡੀ ਦਵਾਈ ਦਾ ਖਰਚਾ, ਤੁਹਾਡੀ ਦਵਾਈ ਦਾ ਖਰਚਾ ਅਹ, ਕਿੱਥੋਂ ਕਿੱਥੋਂ ਆ ਰਿਹਾ ਜੀ?
ਹਾਂਜੀ। ਕੁੜੀਆਂ ਕੁੜੀਆਂ ਆ ਜੀ, ਉਹੀ ਦਵਾ ਕੇ, ਕੁੜੀਆਂ ਦਵਾ ਕੇ ਜਾਂਦੀਆਂ ਜੀ।
ਹਾਂਜੀ? ਕੁੜੀਆਂ ਦਵਾ ਕੇ ਜਾਂਦੀਆਂ ਜੀ।
ਹਾਂਜੀ, ਉਹੀ ਲੱਗੇ ਨਾ ਪੁੱਤ।
ਤੇ ਬਾਪੂ, ਅਹ, ਪੈਨਸ਼ਨ ਲੱਗੀ ਹੈ? ਪੈਨਸ਼ਨ ਲੱਗੀ ਹੈ ਤੁਹਾਡੀ?
ਨਹੀਂ, ਪੈਨਸ਼ਨ ਨਹੀਂ ਲੱਗੀ ਜੀ।
ਤੁਹਾਡੀ ਪੈਨਸ਼ਨ ਨਹੀਂ ਲੱਗੀ?
ਨਹੀਂ ਜੀ।
ਹਾਂਜੀ।
ਕਮਾਲ ਆ, ਦੇਖੋ ਜੀ, ਸਰਕਾਰ ਨੇ ਮਤਲਬ ਬਾਪੂ ਦੀ ਪੈ- ਕ- ਪੈਨਸ਼ਨ ਹੀ ਨਹੀਂ ਲਾਈ। ਤੁਹਾਡੀ ਪੈਨਸ਼ਨ ਕਿਉਂ ਨਹੀਂ ਲਾਈ, ਕੀ ਕਾਰਨ ਹੈ ਜੀ?
ਇਹ ਜੀ ਆਧਾਰ ਕਾਰਡ ਤੇ ਉਮਰ ਘੱਟ ਹੈਗਾ,
ਹਾਂਜੀ?
ਕਹਿੰਦੇ ਛੋਟੇ।
ਉਮਰ ਘੱਟ ਹੈਗਾ ਆਧਾਰ ਕਾਰਡ ਤੇ।
ਲਓ ਜੀ, ਅਹ ਰਹਿੰਦੀ ਖੁੰਦੀ ਬਾਪੂ ਨਾਲ ਇੱਕ ਹੋਰ ਧੱਕਾ ਹੋਇਆ, ਕਹਿੰਦੇ ਬਾਪੂ ਦੀ ਪੈਨਸ਼ਨ ਨਹੀਂ ਲਾਈ। ਬੇਬੇ, ਤੁਹਾਡੀ ਲੱਗੀ ਹੈ?
ਹਾਂਜੀ, ਮੇਰੇ ਤਾਂ ਲੱਗੀ।
ਤੁਹਾਡੀ ਲੱਗੀ ਹੈ ਜੀ।
ਹਾਂਜੀ।
ਤੇ ਪੰਦਰਾਂ ਸੌ ਰੁਪਏ ਨਾਲ ਬਾਈ ਜੀ ਤਿੰਨ ਜਾਣੇ ਐ, ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੁੰਦਾ ਹੈ। ਤੇ ਇਹ ਬੱਚੇ ਦੀ ਉਮਰ ਕਿੰਨੀ ਹੈ ਬਾਪੂ?
ਇਹ ਪੰਜ ਦਾ ਜੀ।
ਪੰਜ ਸਾਲ।
ਪੰਜ ਸਾਲ ਦਾ ਜੀ।
ਪੜ੍ਹਦਾ ਜੀ ਇਹ?
ਹਾਂਜੀ।
ਹਾਂ ਜੀ, ਪੜ੍ਹਦਾ।
ਕਿਹੜੀ ਕਲਾਸ 'ਚ ਹੈ?
ਇਹ ਪਹਿਲੀ ਚ ਹੀ ਹੋਇਆ ਹੁਣ ਜੀ।
ਪਹਿਲੀ 'ਚ ਹੈ।
ਪਹਿਲੀ ਚ ਹੈ ਜੀ।
ਹਾਂਜੀ।
ਅਹ ਸਰਕਾਰੀ ਸਕੂਲ 'ਚ ਪੜ੍ਹਦਾ ਹੈ?
ਹਾਂਜੀ।
ਹਾਂ ਜੀ।
ਠੀਕ ਹੈ ਜੀ। ਸੋ ਬਾਈ ਜੀ, ਬੱਚੇ ਦਾ ਵੀ ਖਰਚੇ ਹੁੰਦੇ ਆ ਰੋਜ਼ ਦੇ ਸੌ ਪੰਜਾਹ ਰੁਪਈਆ।
ਹਾਂ, ਸੌ ਰੁਪਏ ਦਾ ਬੂੰਦੀ ਦਾ ਜੀ।
ਹਾਂ, ਤੇ ਅਹ ਕਿਤਾਬਾਂ ਕਾਪੀਆਂ ਦੇ।
ਹਾਂਜੀ, ਸਾਰਾ ਕੁਛ ਹੀ ਚਾਹੀਦਾ।
ਸੋ ਬਾਈ, ਜਿਹੜੇ ਐਨ ਆਰ ਆਈ ਵੀਰਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਵੀ ਆਪਣਾ ਇਹਨਾਂ ਦੀ ਮਦਦ ਜ਼ਰੂਰ ਕੀਤੀ ਜਾਵੇ। ਬਾਪੂ, ਚਲੋ ਆਪਾਂ ਗੱਲ ਪੁੱਛਣੀ ਨਹੀਂ ਚਾਹੁੰਦੇ ਸੀ, ਮੁੰਡੇ ਨੂੰ ਕੀ ਗੱਲ ਹੋ ਗਈ ਸੀ ਆਪਣੇ ਨੂੰ ਜੀ?
ਇਹ ਮੁੰਡਾ ਹੋਇਆ ਨਹੀਂ ਜੀ।
ਅੱਛਾ, ਮੁੰਡਾ ਹੈ ਹੀ ਨਹੀਂ ਆਪਣੇ?
ਹਾਂ, ਹੈ ਹੀ ਨਹੀਂ ਜੀ।
ਮੁੰਡਾ ਹੀ ਨਹੀਂ ਸੀ, ਸ਼ੁਰੂ ਤੋਂ ਹੈ ਨਹੀਂ ਸੀਗਾ।
ਹਾਂ ਜੀ।
ਦੋ ਗੁੱਡੀਆਂ ਹੀ ਸੀ।
ਦੋ ਗੁੱਡੀਆਂ ਜੀ।
ਠੀਕ ਹੈ ਜੀ। ਅਹ ਬਾਪੂ ਜੀ ਕਹਿੰਦੇ ਵੀ ਇਹਨਾਂ ਦੇ ਮਤਲਬ ਮੁੰਡਾ ਹੈ ਨਹੀਂ ਸੀਗਾ, ਦੋ ਗੁੱਡੀਆਂ ਹੀ ਸੀ। ਤੇ ਇਹ ਗੁੱਡੀ, ਇਹ ਅਹ ਵੱਡੀ ਗੁੱਡੀ ਦਾ ਬੱਚਾ ਕਿ ਛੋਟੀ ਦਾ ਜੀ?
ਵੱਡੀ ਗੁੱਡੀ ਦਾ ਬੱਚਾ ਜੀ।
ਵੱਡੀ ਦਾ।
ਵੱਡੀ ਦਾ ਜੀ।
ਹਾਂ ਜੀ।
ਉਹਦੇ ਹੋਰ ਬੱਚੇ ਵੀ ਹੈਗੇ ਆ?
ਹਾਂ, ਹੋਰ ਹੈਗਾ ਜੀ।
ਹਾਂਜੀ, ਦੋ ਆ।
ਠੀਕ ਹੈ ਜੀ। ਮਤਲਬ ਬਾਈ ਜਿਹੜੀ ਇਹ ਬੱਚਾ ਹੈ, ਇਹਨਾਂ ਦਾ ਦੋਹਤਾ ਹੈ।
ਚੁੱਪ।
ਤੇ ਅਸੀਂ ਤੁਹਾਨੂੰ ਆ ਜਿਹੜੇ ਘਰ ਦੇ ਹਾਲਾਤ ਦਿਖਾ ਰਹੇ ਹਾਂ ਇੱਥੇ ਵਿਚਾਰੇ ਦੇ। ਬਾਪੂ, ਆਪਣੇ ਬਾਥਰੂਮ ਹੈ ਨਹੀਂਗਾ?
ਆਹ ਦੇਖੋ, ਆਓ ਜੀ, ਆਹ ਡਿੱਗੇ
ਉਹਦੇ ਜੀ ਡਿੱਗੇ ਪਏ ਆ ਸਾਰਾ।
ਅੱਛਾ, ਡਿੱਗੇ ਪਏ, ਬਾਥਰੂਮ ਵੀ ਡਿੱਗੇ ਪਏ ਆ।
ਡਿੱਗੇ ਪਏ।
ਸਾਰਾ ਕੁਛ ਹੀ ਡਿੱਗਿਆ ਪਿਆ।
ਪੰਜ ਤੋਂ ਪੰਜ ਛੇ ਫੁੱਟ ਡੂੰਘਾ ਜੀ ਮਸ਼ੀਨ।
ਤੇ ਲੈਟਰਿਨ ਜੀ?
ਉਹ ਵੀ ਉੱਥੇ ਹੀ।
ਉਹ ਵੀ ਡਿੱਗੀ ਪਈ ਹੈ।
ਹਾਂ ਜੀ।
ਇਹ ਤੁਹਾਨੂੰ ਦਿਖਾਉਂਦੇ ਆ। ਜਾ ਦੇਖੋ ਬਾਈ ਜੀ, ਇੱਥੇ ਵਿਚਾਰੇ ਨਹਾਉਂਦੇ ਆ, ਬਾਹਰ ਪਾਣੀ ਰੱਖਿਆ ਹੋਇਆ ਹੈ। ਇੱਥੇ ਹੀ ਕੱਪੜਾ ਪਾ ਕੇ ਸਾਹਮਣੇ ਇਧਰ, ਤੇ ਇੱਥੇ ਹੀ ਅਹ, ਨਹਾਉਂਦੇ ਧੋਂਦੇ ਆ। ਜਿਹੜਾ ਆ ਤੁਸੀਂ ਦੇਖ ਰਹੇ ਹੋ ਬਾਥਰੂਮ ਤੇ ਲੈਟਰਿਨ ਦੀ ਕੰਧ ਡਿੱਗੀ ਹੋਈ ਹੈ। ਸੋ ਇਹਨਾਂ ਕੋਲੇ ਜੇ ਦੇਖੀਏ।
ਪਰਦਾ ਹੈ ਨਹੀਂ। ਵੱਡੀ ਗੱਲ ਕੀ ਹੈ ਵੀ ਨਹਾਉਣ ਧੋਣ ਵਾਲਾ ਬਹੁਤ ਔਖਾ ਇਹਨਾਂ ਦਾ। ਬਾਪੂ, ਤੁਹਾਡੀ ਕਿਸੇ ਨੇ ਮਦਦ, ਕੋਈ ਮਦਦ ਵਾਸਤੇ ਅੱਗੇ ਆਇਆ ਹੋਵੇ ਜੀ, ਕੋਈ ਰਿਸ਼ਤੇਦਾਰ, ਕੋਈ ਪੰਚਾਇਤ ਮੈਂਬਰ ਜਾਂ ਕੋਈ ਤੁਹਾਡਾ ਮੋਹਤਬਰ ਬੰਦਾ ਜੀ?
ਕੋਈ ਨਹੀਂ ਕਰਦਾ ਜੀ।
ਤੇ ਜਦੋਂ ਫਿਰ ਆਪਾਂ ਕਿਸੇ ਨੂੰ ਅੱਜ ਤੱਕ ਤੁਸੀਂ ਕਿਹਾ ਨਹੀਂ ਵੀ ਤੁਸੀਂ ਵੋਟ ਪਾਉਂਦੇ ਵੀ ਬਾਈ ਮਾੜੀ ਮੋਟੀ ਮੇਰੀ ਮਦਦ ਕਰੋ, ਦਵਾਈ ਦਵਾਈ ਰੱਪੇ ਦੀ ਹੋ ਜੇ?
ਬਹੁਤ ਕਿਹਾ ਜੀ,
ਦਵਾਈ ਵੀ ਨਹੀਂ ਕੋਈ ਨਹੀਂ ਪਰ
ਅੱਛਾ, ਕੋਈ ਨਹੀਂ ਆਇਆ ਜੀ?
ਕੋਈ ਨਹੀਂ ਆਇਆ।
ਨਹੀਂ ਜੀ, ਆਉਂਦਾ ਹੀ ਨਹੀਂ ਕੋਈ। ਕੁੜੀਆਂ ਦਵਾ ਕੇ ਜਾਂਦੀਆਂ ਵਿਚਾਰੀਆਂ, ਉਹ ਵੀ ਫਿਰ ਸਾਡੇ ਪ੍ਰਾਹੁਣੇ ਹਾਲ ਹਾਲ ਕਰਦੇ ਕਰਦੇ ਰੋਜ਼ ਉੱਥੇ ਵਗ ਜਾਂਦੀਆਂ ਤੁਸੀਂ।
ਠੀਕ ਹੈ ਜੀ। ਚਲੋ ਉਹ ਤਾਂ ਅ, ਆਪਾਂ ਪ੍ਰਾਹੁਣਿਆਂ ਨੂੰ ਨਹੀਂ ਕਹਿ ਸਕਦੇ, ਪ੍ਰਾਹੁਣਿਆਂ ਦਾ ਵੀ ਹੁੰਦਾ ਹੀ ਇੱਕ ਘਰ, ਅਗਲੇ ਉਹਨਾਂ ਦਾ ਵੀ ਘਰ ਹੈ, ਉਹਨਾਂ ਦੀ ਵੀ ਕਬੀਲਦਾਰੀ ਹੈ।
ਹੈਂ ਘਰ ਆ।
ਬਹੁਤ ਵਧੀਆ ਗੱਲ ਹੈ ਵੀ ਤੁਹਾਡੇ ਪ੍ਰਾਹੁਣੇ ਤੁਹਾਡੀਆਂ ਕੁੜੀਆਂ ਦੇ ਨੂੰ ਅ, ਪ੍ਰਾਹੁਣੇ ਭੇਜ ਦਿੰਦੇ ਆ, ਮਾਤਾ ਕੋਈ ਮਾੜੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਅੱਜ ਦੇ ਟਾਈਮ 'ਚ ਹਰੇਕ ਬੰਦੇ ਦਾ ਬਹੁਤ ਔਖਾ ਹੈ।
ਹਾਂਜੀ,
ਹਾਂ
ਮਹਿੰਗਾਈ ਬਾਹਲੀ ਹੋ ਗਈ ਜੀ, ਕਰੂੰਗੀ ਕੀ?
ਫਿਰ ਜੇ ਕਿਰਾਇਆ ਕੱਪਾ ਵੀ ਲੱਗਦਾ, ਸਾਰਾ ਕੁਛ ਲੱਗਦਾ, ਉਹਨਾਂ ਕਿਹੜਾ ਫਰੀ ਆਉਂਦੀਆਂ ਬੱਸਾਂ।
ਹਾਂਜੀ। ਹੂੰ ਬਾਪੂ, ਪ੍ਰੋਬਲਮ ਦੱਸੋ ਸਾਨੂੰ, ਥੋੜ੍ਹੀ ਖੁੱਲ੍ਹ ਕੇ ਦੱਸ ਦਿਓ ਵੀ ਹੁਣ ਤੁਹਾਨੂੰ ਇਸ ਟਾਈਮ ਮੌਕੇ ਤੇ ਜਿਹੜੀ ਮੌਜੂਦਾ ਪ੍ਰੋਬਲਮ ਕੀ ਹੈ ਸਰੀਰ ਨੂੰ?
ਬਰਾਮ ਤਾਂ ਇਹ ਸਰੀਰ ਕਮਜ਼ੋਰੀ ਬਾਹਲੀ ਹੈ ਜੀ, ਹੁਣ ਖੜਾ ਨਹੀਂ ਹੋਈਦਾ, ਗਰਮੀ ਝੱਲੀ ਨਹੀਂ, ਗਰਮੀ ਬਾਹਲੀ ਪੈ ਰਹੀ ਹੈ।
ਠੀਕ ਹੈ ਜੀ।
ਜੇ ਕੰਮ ਤੇ ਜਾ ਵੜਦੇ ਆ ਤਾਂ ਦੂਜੇ ਨੱਕ ਨਹੀਂ ਕਰੀਦਾ, ਕੰਮ
ਠੀਕ ਹੈ ਜੀ, ਮਤਲਬ ਕੰਮ ਨਹੀਂ ਹੁੰਦਾ।
ਹਾਂਜੀ,
ਹਾਂ, ਕੰਮ ਹੁੰਦਾ ਨਹੀਂ ਜੀ,
ਠੀਕ ਹੈ ਜੀ।
ਕੰਮ ਹੁੰਦਾ ਨੀ।
ਕੰਮ ਨਹੀਂ ਸਾਰਾ ਕੁਝ ਹੋਊਗਾ ਜਾਂ ਦਾ ਕੰਮ ਹੋਊਗਾ।
ਹੂੰ
ਬਾਈ ਕੁੱਟੂਗਾ ਦਵਾ ਦੇ ਜੀ।
ਬਿਮਾਰੀ ਮੇਰੇ ਸਾਲੇ ਜੋ ਕਿਰਾ ਬੰਦੇ ਡਾ ਕੇ ਚੂਸ ਹੁੰਦੀ ਹੈ ਬੰਦੇ ਤੋਂ ਮੈਲਾ।
ਹੂੰ ਮਤਲਬ ਬਾਪੂ ਜੀ ਤੁਹਾਡੇ ਤੋਂ ਗੱਲ ਵੀ ਨਹੀਂ ਹੋ ਰਹੀ ਹੈ ਨਾ,
ਹਾਂਜੀ, ਹੁੰਦੀ
ਹਾਂ ਜੀ,
ਇਹ ਦੇਖਿਆ ਜਾਵੇ ਤਾਂ ਥੋੜ੍ਹਾ ਸਾਹ ਪੱਟੀ ਦਾ,
ਨੀ, ਦਮ ਪੱਟਿਆ ਜਾਂਦਾ ਜੀ ਇਹਦਾ।
ਹਾਂ ਪੱਟੀ, ਹਾਂ ਖੰਘ ਵੀ ਸਾਰਾ ਕੁਝ ਹੈ, ਲੱਤਾਂ ਬਾਹਾਂ ਟੁੱਟ ਜਾਂਦੀਆਂ ਅੱਠੋਂ ਪੈਰਾਂ, ਢੂਹੀ ਮੇਰੇ ਨਹੀਂ ਦੁਖਦੀ ਹੈ, ਮੈਂ ਦਸ ਮਿੰਟ ਬੈਠ ਨਹੀਂ ਸਕਦਾ।
ਦਮ ਪੱਟਿਆ ਦਾ, ਖੰਘ ਵੀ ਹੈ। ਹਾਂ, ਠੀਕ ਹੈ ਜੀ। ਹੂੰ ਚਲੋ ਉਹ ਵੀ ਪੈ ਜਾਓ, ਕੋਈ ਨਹੀਂ, ਕਰੋ ਰੈਸਟ ਕਰੋ, ਪੈ ਜਾਓ ਪੈ ਜਾਓ। ਸੋ ਬਾਈ ਬਸ ਅਸੀਂ ਐਨ ਆਰ I ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਵੱਧ ਤੋਂ ਵੱਧ ਬਾਈ ਬੇਨਤੀ ਹੈ ਕਿ ਇਹਨਾਂ ਦੀ ਗੱਲਬਾਤ ਸੁਣੀ ਜਾਵੇ। ਜਿਹੜੇ ਹਾਲਾਤ ਇਹਨਾਂ ਦੇ ਹਾਲਾਤ ਤੁਹਾਨੂੰ ਅਸੀਂ ਦੁਬਾਰੇ ਫੇਰ ਦਿਖਾ ਦਿੰਦੇ ਹਾਂ। ਇੱਕ ਹੀ ਵਿਚਾਰੇ ਦਾ ਤੁਸੀਂ ਦੇਖੋ, ਇਹਨੂੰ ਹੀ ਰਸੋਈ ਕਹਿ ਸਕਦੇ ਹਾਂ ਤੇ ਇੱਥੇ ਹੀ ਸਾਰਾ ਭਾਂਡਾ ਟਿੰਡਾ ਧਰਿਆ ਹੋਇਆ। ਮਤਲਬ ਇਹਨਾਂ ਦੇ ਕੋਈ ਕਮਾਈ ਕਰਨ ਵਾਲਾ, ਕਮਾਉਣ ਵਾਲਾ ਬੰਦਾ ਹੈ ਨਹੀਂ ਗਾ। ਅਸੀਂ ਇਹਨਾਂ ਦੇ ਵੀਰਾਂ ਨੂੰ ਇਹ ਨਹੀਂ ਕਹਿੰਦੇ ਵੀ ਇਹਨਾਂ ਨੂੰ ਖੁੱਲ੍ਹੇ ਗੱਫੇ ਦਿਓ ਜਾਂ ਜਿੰਨੀ ਕੁ ਤੁਹਾਡੀ ਸ਼ਰਧਾ ਹੈ ਤੇ ਉਹ ਉਹਨਾਂ ਨੂੰ ਮਤਲਬ ਤੁਸੀਂ ਇਹਨਾਂ ਦੀ ਮਦਦ ਕਰੋ। ਆਹ ਤੁਸੀਂ ਇਕੱਲੀ ਇਕੱਲੀ ਚੀਜ਼ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵੀ ਇੱਥੇ ਇਹਨਾਂ ਦੇ ਵਿਚਾਰਿਆਂ ਦਾ ਕੀ ਹੈ, ਚੁੱਲ੍ਹਾ ਹੈ, ਇਹੀ ਉਹਨਾਂ ਦਾ ਕਮਰਾ ਹੈ, ਇੱਥੇ ਹੀ ਪੈਂਦੇ ਆ, ਇੱਥੇ ਹੀ ਬਹਿੰਦੇ ਆ ਤੇ ਇਹ ਇੱਥੇ ਹੀ ਰਹਿੰਦੇ ਆ ਬਈ।
ਹੱਥ ਵੀ ਚਲਦੀ ਹੈ ਜੀ।
ਹਾਂ, ਛੱਤ 'ਚ ਹੁੰਦੀ, ਛੱਤ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ ਅਸੀਂ। ਆਹ ਜਿਹੜੀ ਛੱਤ ਹੈ ਜੀ, ਮਤਲਬ ਇੱਥੇ ਲਾਈਟ ਦਾ ਪ੍ਰਬੰਧ ਵੀ ਨਹੀਂ ਵਿਚਾਰਿਆਂ ਦੇ ਅੰਦਰ ਤੇ ਛੱਤ 'ਚ ਹੁੰਦੀ ਹੈ। ਮਤਲਬ ਆਇਓ ਮਾੜਾ ਜਿਹਾ ਛੱਤ ਦਿਖਾ ਦਈਏ ਜੀ, ਆਇਓ ਜੀ, ਦਿਖਾਇਓ ਜੀ।
ਆਹ ਦੇਖ ਜੀ, ਚਮਦੀ ਆ ਸਾਰੀ, ਆਹ ਸਾਰੀ ਚਮਦੀ ਆ ਜੀ, ਉਧਰੋਂ ਵੀ ਚਮਦੀ ਆ।
ਆਹ ਜਿਹੜੀ ਛੱਤ ਹੈ ਬਾਈ, ਇਹ ਚੋਂ ਇਹ ਛੱਤ ਸਾਰੀ ਚੋਂਦੀ ਹੈ ਜੀ। ਹਾਂ, ਆਹ ਵੀ ਇੱਧਰੋਂ ਸਾਰੀ ਚੋਂਦੀ ਹੈ ਜੀ।
ਆਹ ਦੇਖ ਜੀ, ਚੋਈ ਪਈ ਸਾਰੀ, ਉਹਦੇ ਚੋਈ ਆ ਮੀਂਹ ਚ, ਉਹਦੇ ਕਿੱਡੇ ਕਿੱਡੇ ਦੇ ਉਹ ਡਿੱਗਦੇ ਆ।
ਹਾਂ, ਸੋ ਬਾਈ ਆਹ ਥੱਲੇ ਕੱਚਾ ਹੈ ਵਿਚਾਰਿਆਂ ਦੇ ਤੇ ਇੱਥੇ ਆਹ ਮੰਜੇ ਤੇ ਇੱਥੇ ਹੀ ਪੈਂਦੇ ਆ ਇਹ।
ਹਾਂਜੀ, ਕੱਚੇ।
ਤੇ ਸੋ ਬਾਈ ਜਿੰਨੀ ਕੁ ਮਦਦ ਹੁੰਦੀ ਹੈ ਐਨ ਆਰ I ਵੀਰਾਂ ਨੂੰ ਬੇਨਤੀ ਹੈ, ਚਾਹੇ ਇੱਧਰ ਇੱਧਰ ਭਰਾ ਭਰਾ ਰਹਿ ਰਹੇ ਉਹਨਾਂ ਨੂੰ ਵੀ ਬੇਨਤੀ ਹੈ। ਆਹ ਜਿਹੜੀ ਤੁਸੀਂ ਗਲੀ ਦੇਖ ਰਹੇ ਹੋ, ਇਹ ਇੱਕੋ ਪਿੰਡ ਦੀ ਕਹਾਣੀ ਹੈ ਬਾਈ। ਇਹ ਸਾਰਾ ਪਾਣੀ ਹੈ ਜਿਹੜਾ ਇਹ ਪਾਣੀ ਬਾਈ ਇਹ ਇੱਧਰ ਆ ਕੇ ਨਾ ਸਾਰਾ ਇਹ ਸਾਰਾ ਪਾਣੀ ਇਹ ਗਲੀ ਇਹ- ਇਹ ਘਰ 'ਚ ਹੀ ਵੜਦਾ ਜੀ। ਆਹ ਦੇਖੋ ਜੀ, ਆਹ ਦੇਖੋ, ਕਿਉਂਕਿ ਇਹ ਘਰ ਤੋਂ ਘਰ ਛੱਪੜ ਦਾ ਰੂਪ ਧਾਰਨ ਕਰ ਲੈਂਦਾ ਹੈ। ਸੋ ਅਸੀਂ ਇਹਨਾਂ ਦਾ ਵੀ ਅਕਾਊਂਟ ਨੰਬਰ ਦੇਵਾਂਗੇ, ਕਿਸੇ ਵੀਰ ਨੇ ਮਦਦ ਕਰਨੀ ਹੈ ਤਾਂ ਇਹਨਾਂ ਦੀ ਮਦਦ ਜ਼ਰੂਰ ਕਰਿਓ। ਬਾਪੂ ਜੀ, ਅਕਾਊਂਟ ਨੰਬਰ ਹੈ ਆਪਣਾ? ਕਾਪੀ ਹੈਗੀ ਹੈ?
ਨਹੀਂ ਜੀ, ਤੇਰੇ ਬਾਈ ਦੀ ਤਾਂ ਹੈ,
ਆਪੇ ਹੈਗੇ ਜੀ।
ਹੈ ਨਹੀਂ ਕੀ ਜੀ?
ਇਹਨਾਂ ਦੀ ਹੈ ਨੀ ਗੀ, ਮੇਰੀ ਹੈਗੀ ਹੈ।
ਤੁਹਾਡੀ ਹੈਗੀ? ਤੁਸੀਂ ਲਿਆਓ ਜੀ। ਬਾਪੂ, ਤੁ- ਤੁਹਾਡਾ ਕਿਉਂ ਨਹੀਂ ਸਰਕਾਰ ਨੇ ਲਾਇਆ ਜੀ? ਅ, ਉਮਰ ਤੁਹਾਡੀ ਕਿੰਨੀ ਹੈ?
ਉਹ ਸੱਤਰ ਸਾਲ ਦੇ ਨੇੜੇ ਹੋਈ ਪਈ ਹੈ ਜੀ।
ਸੱਤਰ ਸਾਲ। ਸੱਤਰ ਸਾਲ ਉਹ ਕਿਉਂ ਕਿਉਂ ਕਹਿੰਦੇ ਸੋ ਉਮਰ ਛੋਟੀ ਹੈ ਕਹਿੰਦੇ?
ਜੇ ਜੀ ਉਹ ਆਧਾਰ ਕਾਰਡ ਬਣਿਆ ਨਾ, ਜੇ ਆਧਾਰ ਕਾਰਡ ਬਣਿਆ, ਉਹ ਜੀ ਆਪਦੀ ਹਿਸਾਬ ਨਾਲ ਉਹਨੇ ਉਮਰ ਲਿਖੀ ਹੈ, ਬਾਹਲੀ ਘੱਟ ਆ ਗਈ ਲਿਖ ਛੱਡੀ ਹੈ।
ਹਾਂਜੀ ਹਾਂਜੀ। ਅੱਛਾ ਅੱਛਾ, ਉਮਰ ਘੱਟ ਲਿਖਤੀ ਪਹਿਲਾਂ, ਫਿਰ ਉਹ 'ਚ ਤੁਹਾਡਾ ਕਸੂਰ ਤਾਂ ਨਹੀਂ, ਉਹ ਤਾਂ ਜਿਹਨੇ ਅ, ਲਿਖੀ ਹੈ ਜਾਂ ਹਾਂ ਹਾਂ
ਹਾਂ, ਘੱਟ ਲਿਖਤੀ ਪਹਿਲਾਂ। ਨਾ ਸਾਡਾ ਕਸੂਰ ਤਾਂ ਕੋਈ ਨਹੀਂ, ਹਾਂ, ਉਹਨਾਂ ਦੀ ਕਸੂਰ ਹੈ। ਗੱਲ ਸੁਣੋ, ਤੇ ਹੁਣ ਜੇ ਅ- ਅਸੀਂ ਇੱਥੇ ਇੱਕ ਇੱਕ ਨੂੰ ਪੁੱਛਿਆ, ਉਹ ਕਹਿੰਦੇ ਵੀ ਉਮਰ ਵ- ਉਹ ਕਰਾਓ, ਵਧਾਓ, ਵੀ ਹੁਣ ਤਾਂ ਇੱਕੀ ਤੋਂ ਵਧਾ ਤੀ।
ਹੂੰ ਹਾਂ
ਜੇ ਹੁਣ ਕਿਸੇ ਨੂੰ ਕਹਿੰਦੇ ਆ, ਅਗਲਾ ਕਹਿੰਦਾ, ਕੋਈ ਕਹਿੰਦਾ ਕੋਈ ਦੋ ਹਜ਼ਾਰ ਲੱਗੂ, ਕੋਈ ਕਹਿੰਦਾ ਤਿੰਨ ਲੱਗੂ, ਕੋਈ ਕਹਿੰਦਾ ਪੰਜ ਲੱਗੂ। ਹੁਣ ਹੱਥ ਇੰਨੇ ਪੈਸੇ ਹੁਣ ਤਾਂ ਫਿਰ ਤਾਂ ਲੋੜ ਹੀ ਨਹੀਂ
ਹੂੰ।
ਬਈ ਆ ਕਿੰਨੇ ਘੱਟ ਕਰ।
ਪੈਂਦੀ ਹੈ।
ਦੇਖੋ ਬਾਈ, ਬਾ- ਬਾਪੂ ਜੀ ਕਹਿੰਦੇ ਜੇ ਅਸੀਂ, ਉਹ ਕਹਿੰਦੇ ਉਮਰ ਵਧਾਓ, ਜੇ ਉਮਰ ਵਧਾਉਂਦੇ ਤਾਂ ਦੋ ਤਿੰਨ ਚਾਰ ਹਜ਼ਾਰ ਰੁਪਏ ਮੰਗਦੇ ਆ, ਗਰੀਬ ਬੰਦੇ ਕੋਲੇ ਇੰਨੇ ਪੈਸੇ ਕਿੱਥੇ ਆ?
ਹਾਂਜੀ, ਮੰਗਦੇ ਆ ਜੀ ਉਹ ਤਾਂ।
ਇਹ ਤਾਂ ਮਾਤਾ ਤੁਹਾਡਾ ਹੋਇਆ, ਕਾਪੀ ਦਿਖਾਓ ਜੀ ਕਾਪੀ।
ਬਈ ਉਹ ਗੱਲ ਕਰਦੇ ਆ, ਦੇਖ ਤੇਰੇ ਅੰਕਲ ਦੀ ਫੋਟੋ।
ਅੱਛਾ ਜੀ, ਹਾਂ, ਇਹ ਇਹਨਾਂ ਦਾ ਤਾਂ ਹੋਇਆ ਜੀ ਆਪਣਾ ਕੀ ਹੈ, ਆਧਾਰ ਕਾਰਡ ਹੈ ਜੀ।
ਹਾਂਜੀ ਹਾਂਜੀ, ਘੱਟ ਆ
ਆਧਾਰ ਕਾਰਡ ਜੀ,
ਇਹਨਾਂ ਦੀ ਕਾਪੀ ਦਿਖਾ ਦਿਓ ਜੀ, ਕਾਪੀ।
ਇਹ, ਕਾਪੀ ਇਹਦੀ ਹੈ ਨੀ।
ਬੈਂਕ ਵਾਲੀ ਕਾਪੀ ਦੇ।
ਹਾਂ, ਬੈਂਕ ਵਾਲੀ ਕਾਪੀ ਆ ਹੈ, ਹੈਗੀ ਹੈ ਬਾਪੂ, ਹੈਗੀ ਹੈ ਜੀ, ਟੈਨਸ਼ਨ ਨਾ ਲਓ। ਮਾਤਾ, ਕੀ ਨਾਂ ਹੈ ਤੁਹਾਡਾ ਜੀ?
ਮਨਜੀਤ।
ਮਨਜੀਤ ਕੌਰ।
ਹਾਂਜੀ
ਆ ਇਹਨਾਂ ਦਾ ਨਾਮ ਮਨਜੀਤ ਕੌਰ ਰਾਜਾ ਸਿੰਘ, ਤੇ ਇਹਨਾਂ ਨਾਲ ਜਿਹੜਾ ਅਸੀਂ ਅਕਾਊਂਟ ਨੰਬਰ ਹੈ ਜੀ ਪੂਰਾ ਲਿਖ ਕੇ ਦੇਵਾਂਗੇ। ਸੋ ਕਿਸੇ ਵੀ ਵੀਰ ਨੇ ਮਦਦ ਕਰਨੀ ਹੈ ਤੇ ਮਾਤਾ ਦੀ ਮਦਦ ਤੁਸੀਂ ਕਰ ਸਕਦੇ ਹੋ। ਮਾਤਾ, ਆਪਣਾ ਇੱਕ ਵਾਰੀ ਤਾਂ ਪਿੰਡ ਬੋਲ ਦਿਓ ਸਾਰਾ ਜੀ, ਆਪਣੇ ਪਿੰਡ ਦਾ ਨਾਮ ਬੋਲ ਦਿਓ, ਜ਼ਿਲ੍ਹਾ ਬੋਲ ਦਿਓ ਜੀ। ਬਾਪੂ ਜੀ, ਪਿ- ਪਿੰਡ ਦਾ ਨਾਮ ਬੋਲ ਦਿਓ ਜੀ।
ਪਿੰਡ ਕੋਟ ਪਿੰਡ ਕੋਟ ਸਮੀਰ ਜੀ, ਜ਼ਿਲ੍ਹਾ ਸਾਹਿਬ ਬਠਿੰਡਾ ਜੀ।
ਕੋਟ ਸ਼ਮੀਰ, ਜ਼ਿਲ੍ਹਾ ਬਠਿੰਡਾ ਹੈ ਨਾ?
ਹਾਂਜੀ।
ਹਾਂਜੀ,
ਸੋ ਅ, ਬਾਪੂ ਨੰਬਰ ਚੱਲਦਾ ਆਪਣਾ, ਮੋਬਾਈਲ ਹੈਗਾ ਆਪਣੇ ਕੋਲੇ?
ਮੈਂ ਜੀ ਇੱਥੇ ਹੈਗਾ ਕੋਈ ਨਾ ਕੋਈ ਹੈ ਮਾਲਕ ਨੇ।
ਹੈਗਾ ਜੀ।
ਠੀਕ ਹੈ, ਅਸੀਂ ਮੋਬਾਈਲ ਨੰਬਰ ਵੀ ਤੁਹਾਨੂੰ ਦੇਵਾਂਗੇ ਵੀ ਦੋਸਤੋ, ਕਿਸੇ ਵੀ ਵੀਰ ਨੇ ਇਹਨਾਂ ਦੀ ਮਦਦ ਕਰਨੀ ਹੈ ਤਾਂ ਕਰ ਸਕਦੇ ਹੋ ਤੁਸੀਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਇਹਨਾਂ ਨੂੰ ਅੱਜ ਦੇ ਟਾਈਮ 'ਚ ਪੈਸੇ ਦੀ ਵੀ ਲੋੜ ਹੈ ਤੇ ਬਾਪੂ ਨੇ ਦਵਾਈਆਂ ਦੀ ਵੀ ਲੋੜ ਹੈ, ਵਿਚਾਰੇ ਨੂੰ ਮੰਜੇ ਤੇ ਪਿਆ ਹੈ।
ਮੋਬਾਈਲ ਕਿੱਥੇ ਆਪਣੀ? ਬਾਈ ਨੂੰ ਨੰਬਰ ਦੇਵਾਂ ਮੈਂ?
ਸੋ ਆਪਾਂ ਕਹਿੰਦੇ ਜੇ ਥੋੜ੍ਹੇ ਥੋੜ੍ਹੇ ਵੀ ਆਪਾਂ ਕੋਈ ਪੰਜ, ਕੋਈ ਪੰਜਾਹ, ਕੋਈ ਦਸ, ਕੋਈ ਵੀਹ ਰੁਪਏ ਇੰਨੀ ਕੁ ਵੀ ਮਦਦ ਕਰਦੇ ਤਾਂ ਬਾਪੂ ਦੀ ਮਦਦ ਹੋ ਸਕਦੀ ਹੈ। ਸੋ ਅਸੀਂ ਜਿੰਨੇ ਵੀ ਸਾਡੀ ਵੀਡੀਓ ਨੂੰ ਦੇਖ ਰਹੇ ਆ, ਸਾਡੇ ਅ, ਲੋੜਵੰਦ ਵੀਰ ਹੈ, ਜਿਨ੍ਹਾਂ ਨੂੰ ਜਿਨ੍ਹਾਂ ਦੇ ਘਰ ਦੇ ਹਾਲਾਤ ਇਹੋ ਜਿਹੇ ਹੈ, ਜਿਨ੍ਹਾਂ ਦੀ ਕੋਈ ਸਾਂਭਣ ਵਾਲਾ ਹੈ ਨਹੀਂ, ਜਾਂ ਕਿੰਨਾਂ ਦੀ ਕੋਈ ਬਿਮਾਰੀ ਹੈ ਜਾਂ ਠਮਾਰੀ ਹੈ, ਤਾਂ ਸਾਡੀ ਵੀਡੀਓ ਦੇਖ ਕੇ ਸਾਨੂੰ ਸੰਪਰਕ ਕਰੋ। ਅਸੀਂ ਜ਼ਰੂਰ ਆਵਾਂਗੇ ਤੇ ਜ਼ਰੂਰ ਅਸੀਂ ਬਾਈ ਜੀ ਤੁਹਾਡੀ ਵੀਡੀਓ ਬਣਾ ਕੇ ਅਸੀਂ ਤੁਹਾਡੀ ਮਦਦ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, ਬੂਟਾ ਗਰਾਰੀ ਚੈਨਲ ਤੋਂ ਤੇ।